ਅਗਰ ਤੁਸੀਂ ਤੀਰਥ ਉੱਤੇ ਜਾ ਕੇ ਇਸ਼ਨਾਨ ਕਰਕੇ ਪਰਮਾਤਮਾ ਨੂੰ ਖੁਸ਼ ਕਰਨਾ ਚਾਹੁੰਦੇ ਹੋ ਤਾਂ ਇਹ ਠੀਕ ਹੈ, ਪਰ ਜੇ ਇਸ ਤਰ੍ਹਾਂ ਪਰਮਾਤਮਾ ਖੁਸ਼ ਨਹੀਂ ਹੁੰਦਾ ਤਾਂ ਤੁਸੀਂ ਅੰਦਰੋਂ ਅੰਦਰ ਬਿਨਾਂ ਭਾਣੇ ਦੇ ਕੀ ਖੱਟ ਰਹੇ ਹੋ? ਕਿਸੇ ਗੈਰ ਧਰਮ ਦੇ ਧਾਰਮਿਕ ਸਥਾਨ ਤੇ ਜਾਣਾ ਗਲਤ ਨਹੀਂ, ਪਰ ਜੇ ਤੁਸੀਂ ਆਪਣੇ ਧਰਮ ਦੀ ਸਿੱਖਿਆ ਨੂੰ ਛੱਡ ਕੇ ਉਸ ਦੀ ਪਰੰਪਰਾ ਸਵੀਕਾਰ ਕਰ ਲੈਂਦੇ ਹੋ ਤਾਂ ਇਹ ਗਲਤ ਹੈ। ਗੁਰੂ ਨਾਨਕ ਪਾਤਸ਼ਾਹ ਨੇ ਹਿੰਦੂ ਅਤੇ ਮੁਸਲਮਾਨ ਦੇ ਧਾਰਮਿਕ ਸਥਾਨਾਂ ਤੇ ਜਾ ਕੇ ਆਪਣੇ ਧਰਮ ਦੀ ਸਿੱਖਿਆ ਦਿੱਤੀ, ਉਹਨਾਂ ਦੀ ਪਰੰਪਰਾ ਨਹੀਂ ਅਪਣਾਈ। ਗੁਰੂ ਪਾਤਸ਼ਾਹ ਨੇ ਕਿਹਾ ਸੀ ਕਿ ਜੇ ਅੰਦਰ ਨਾਮ ਨਹੀਂ ਤਾਂ ਤੇਰਾ ਕੀਤਾ ਹੋਇਆ ਹਰੇਕ ਤੀਰਥ ਅਸਫਲ ਹੈ। ਤੁਹਾਡੇ ਲਈ ਸਫਲ ਤੀਰਥ ਉਹ ਹੈ ਜੇ ਤੁਸੀਂ ਸੰਗਤ ਨੂੰ ਸਿੱਖਿਆ ਦੇ ਕੇ ਵਾਹਿਗੁਰੂ ਦਾ ਨਾਮ ਜਪਦੇ ਹੋ। ਅਸਲ ਤੀਰਥ ਤੇ ਸਿੱਖਿਆ ਵਿੱਚ ਹੁੰਦੀ ਹੈ, ਨਾ ਕਿ ਕਿਸੇ ਅਸਥਾਨ ਤੇ ਜਾ ਕੇ ਵਿਦੇਸ਼ੀ ਪਰੰਪਰਾ ਸਵੀਕਾਰ ਕਰਨਾ। ਧੁੰਮਿਆਂ ਦੇ ਹਾਲਾਤਾਂ ਨੂੰ ਦੇਖ ਕੇ ਸੁਝਵੀਂ ਗੱਲ ਯਾਦ ਆ ਗਈ ਕਿ ਇੱਕ ਆਜੜੀ ਹੀ ਭੇਡਾਂ ਨੂੰ ਸਹੀ ਰਾਹ ਦਿਖਾ ਸਕਦੀ ਹੈ। ਬਿਗਾਨਿਆਂ ਨਾਲੋਂ ਆਪਣੇ ਘਰ ਦੀਆਂ ਲੜਾਈਆਂ ਤੇ ਧੁੰਮੇ ਦੀਆਂ ਕਮਜ਼ੋਰੀਆਂ ਦੇ ਅਮਲਾਂ ਨੂੰ ਨਹੀਂ ਭੁੱਲਣਾ ਚਾਹੀਦਾ। ਗੁਰੂ ਦੀ ਸਿੱਖਿਆ ਤੇ ਪੱਕੇ ਰਹਿਣਾ ਚਾਹੀਦਾ ਹੈ, ਨਾ ਕਿ ਦੁਨੀਆ ਦੀਆਂ ਪਾਬੰਦੀਆਂ ਅਤੇ ਧਾਰਮਿਕ ਅਸਥਾਨਾਂ ਦੇ ਜਾਲ ਵਿੱਚ ਫਸਣਾ। ਅਗਰ ਤੁਸੀਂ ਤੀਰਥ ਉੱਤੇ ਜਾ ਕੇ ਇਸ਼ਨਾਨ ਕਰਕੇ ਪਰਮਾਤਮਾ ਨੂੰ ਖੁਸ਼ ਕਰਨਾ ਚਾਹੁੰਦੇ ਹੋ ਤਾਂ ਇਹ ਠੀਕ ਹੈ, ਪਰ ਜੇ ਇਸ ਤਰ੍ਹਾਂ ਪਰਮਾਤਮਾ ਖੁਸ਼ ਨਹੀਂ ਹੁੰਦਾ ਤਾਂ ਤੁਸੀਂ ਅੰਦਰੋਂ ਅੰਦਰ ਬਿਨਾਂ ਭਾਣੇ ਦੇ ਕੀ ਖੱਟ ਰਹੇ ਹੋ? ਕਿਸੇ ਗੈਰ ਧਰਮ ਦੇ ਧਾਰਮਿਕ ਸਥਾਨ ਤੇ ਜਾਣਾ ਗਲਤ ਨਹੀਂ, ਪਰ ਜੇ ਤੁਸੀਂ ਆਪਣੇ ਧਰਮ ਦੀ ਸਿੱਖਿਆ ਨੂੰ ਛੱਡ ਕੇ ਉਸ ਦੀ ਪਰੰਪਰਾ ਸਵੀਕਾਰ ਕਰ ਲੈਂਦੇ ਹੋ ਤਾਂ ਇਹ ਗਲਤ ਹੈ। ਗੁਰੂ ਨਾਨਕ ਪਾਤਸ਼ਾਹ ਨੇ ਹਿੰਦੂ ਅਤੇ ਮੁਸਲਮਾਨ ਦੇ ਧਾਰਮਿਕ ਸਥਾਨਾਂ ਤੇ ਜਾ ਕੇ ਆਪਣੇ ਧਰਮ ਦੀ ਸਿੱਖਿਆ ਦਿੱਤੀ, ਉਹਨਾਂ ਦੀ ਪਰੰਪਰਾ ਨਹੀਂ ਅਪਣਾਈ। ਗੁਰੂ ਪਾਤਸ਼ਾਹ ਨੇ ਕਿਹਾ ਸੀ ਕਿ ਜੇ ਅੰਦਰ ਨਾਮ ਨਹੀਂ ਤਾਂ ਤੇਰਾ ਕੀਤਾ ਹੋਇਆ ਹਰੇਕ ਤੀਰਥ ਅਸਫਲ ਹੈ। ਤੁਹਾਡੇ ਲਈ ਸਫਲ ਤੀਰਥ ਉਹ ਹੈ ਜੇ ਤੁਸੀਂ ਸੰਗਤ ਨੂੰ ਸਿੱਖਿਆ ਦੇ ਕੇ ਵਾਹਿਗੁਰੂ ਦਾ ਨਾਮ ਜਪਦੇ ਹੋ। ਅਸਲ ਤੀਰਥ ਤੇ ਸਿੱਖਿਆ ਵਿੱਚ ਹੁੰਦੀ ਹੈ, ਨਾ ਕਿ ਕਿਸੇ ਅਸਥਾਨ ਤੇ ਜਾ ਕੇ ਵਿਦੇਸ਼ੀ ਪਰੰਪਰਾ ਸਵੀਕਾਰ ਕਰਨਾ। ਧੁੰਮਿਆਂ ਦੇ ਹਾਲਾਤਾਂ ਨੂੰ ਦੇਖ ਕੇ ਸੁਝਵੀਂ ਗੱਲ ਯਾਦ ਆ ਗਈ ਕਿ ਇੱਕ ਆਜੜੀ ਹੀ ਭੇਡਾਂ ਨੂੰ ਸਹੀ ਰਾਹ ਦਿਖਾ ਸਕਦੀ ਹੈ। ਬਿਗਾਨਿਆਂ ਨਾਲੋਂ ਆਪਣੇ ਘਰ ਦੀਆਂ ਲੜਾਈਆਂ ਤੇ ਧੁੰਮੇ ਦੀਆਂ ਕਮਜ਼ੋਰੀਆਂ ਦੇ ਅਮਲਾਂ ਨੂੰ ਨਹੀਂ ਭੁੱਲਣਾ ਚਾਹੀਦਾ। ਗੁਰੂ ਦੀ ਸਿੱਖਿਆ ਤੇ ਪੱਕੇ ਰਹਿਣਾ ਚਾਹੀਦਾ ਹੈ, ਨਾ ਕਿ ਦੁਨੀਆ ਦੀਆਂ ਪਾਬੰਦੀਆਂ ਅਤੇ ਧਾਰਮਿਕ ਅਸਥਾਨਾਂ ਦੇ ਜਾਲ ਵਿੱਚ ਫਸਣਾ।